ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ 106ਵੇਂ ਦਿਨ ਦੇ ਮੋਰਚੇ ਵਿੱਚ ਇੱਥੇ ਮੌਜੂਦ ਸਤਿਕਾਰਯੋਗ ਕੰਪਿਊਟਰ ਅਧਿਆਪਕ ਸਾਥੀਓ, ਡੈਮੋਕ੍ਰੈਟਿਕ ਟੀਚਰਸ ਫਰੰਟ ਦੇ ਸੂਬਾ ਪ੍ਰਧਾਨ ਸਾਡੇ ਸਾਥੀ ਵਿਕਰਮਦੇਵ ਜੀ ਅਤੇ ਬਾਕੀ ਹੋਰ DTF ਦੇ ਆਗੂ ਸਾਥੀ ਸਾਹਿਬਾਨ, ਮੈਂ ਸਭ ਤੋਂ ਪਹਿਲਾਂ ਤੁਹਾਡੀ ਇਸ ਭੁੱਖ ਹੜਤਾਲ ਸੰਘਰਸ਼ ਕਮੇਟੀ ਦੀ ਜਿੰਨੀ ਸੂਬਾਈ ਤੇ ਜ਼ਿਲ੍ਹਿਆਂ ਦੀ ਟੀਮ ਹੈਗੀ ਹੈ, ਉਹਨਾਂ ਨੂੰ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਬਹੁਤ ਇਨਕਲਾਬੀ ਸੰਗਰਾਮੀ ਮੁਬਾਰਕਾਂ ਜਿਹੜੀਆਂ ਉਹ ਭੇਜਦਾ ਹਾਂ ਕਿ ਤੁਸੀਂ ਕੱਲ੍ਹ ਪੰਜਾਬ ਦੇ ਅਧਿਆਪਕਾਂ ਦੀ ਲਹਿਰ 'ਚ ਇੱਕ ਨਵਾਂ ਜਿਹੜਾ ਮੀਲ ਪੱਥਰ ਗੱਡਿਆ ਹੈ। ਇਹਦੇ ਨਾਲ ਜਿੱਥੇ ਕੰਪਿਊਟਰ ਅਧਿਆਪਕਾਂ ਨੂੰ ਆਪਣਾ ਰਸਤਾ ਤਲਾਸ਼ਣ ਦੇ ਵਿੱਚ ਕਲੈਰਿਟੀ ਮਿਲੇਗੀ, ਉੱਥੇ ਨਾਲ ਦੀ ਨਾਲ ਅਧਿਆਪਕ ਲਹਿਰ ਜਿਹੜੀ ਹੈਗੀ ਹੈ, ਉਹਦੇ ਲਈ ਵੀ ਤੁਹਾਡਾ ਕੱਲ੍ਹ ਵਾਲਾ ਦਿਨ ਜਿਹੜਾ ਮਾਣ ਮੱਤਾ ਦਿਨ ਹੈ, ਕਿਉਂਕਿ ਜਿੰਨਾ ਸਮਾਂ ਵਿਜ਼ਨ ਕਲੀਅਰ ਨਾ ਹੋਵੇ, ਤੁਹਾਡੇ ਨਿਸ਼ਾਨੇ ਤੇ, ਤੁਹਾਡੇ ਵਿਜ਼ਨ ਤੇ ਧੁੰਦ ਛਾਈ ਹੋਵੇ, ਤਾਂ ਫਿਰ ਉਹਦੇ ਅੰਦਰ ਜਿਹੜੇ ਹੱਥ ਪੈਰ ਮਾਰੇ ਜਾਂਦੇ ਆ, ਉਹ ਬਹੁਤੀ ਵਾਰ ਜਿਹੜੇ ਆ, ਉਹ ਸਾਨੂੰ ਸਫਲਤਾ ਤੋਂ ਦੂਰ ਲੈ ਜਾਂਦੇ ਆ। ਤੇ ਜਦੋਂ ਵਿਜ਼ਨ ਸਾਫ਼ ਹੋ ਜਾਵੇ, ਧੁੰਦ ਜਿਹੜੀ ਆ ਉਹਨੂੰ ਆਪਾਂ ਸੰਘਰਸ਼ਾਂ ਦੀ ਗਰਮੀ ਦੇ ਨਾਲ ਇੱਕ ਪਾਸੇ ਕਰ ਦਈਏ ਤੇ ਰਾਹ ਬਿਲਕੁਲ ਸਿੱਧਾ ਸੇਧਤ ਹੋ ਜਾਵੇ, ਤਾਂ ਫਿਰ ਲੜਨ ਵਾਲੇ ਲੋਕਾਂ ਲਈ ਜਿਹੜਾ ਹੈ ਜਿੱਤਣਾ ਸੌਖਾ ਹੋ ਜਾਂਦਾ ਹੈ। ਕੱਲ੍ਹ ਦਾ ਜਿਹੜਾ ਤੁਹਾਡਾ ਸੰਘਰਸ਼ ਸੀਗਾ, ਇਹਦੇ ਵਿੱਚ ਜਿਵੇਂ ਤੁਹਾਡੇ ਸਾਰੇ ਸਾਥੀਆਂ ਨੇ ਏਕਤਾ ਦਾ, ਦ੍ਰਿੜਤਾ ਦਾ, ਸੰਜਮ ਦਾ ਪ੍ਰਗਟਾਵਾ ਕੀਤਾ ਤੇ ਜਿਹੜੀ ਸਿਆਣਪ ਦਾ ਜਿਹੜਾ ਪ੍ਰਗਟਾਵਾ ਸੀਗਾ ਕਿ ਤੁਹਾਡੀ ਲਾਈਨ ਦਰੁਸਤ ਸਿੱਧ ਹੋਈ, ਤੁਸੀਂ ਇੱਕ DC ਦਫ਼ਤਰ ਦੇ ਮੋਰਚੇ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਦੇ ਮੋਰਚੇ ਦੇ ਵਿੱਚ ਜਿਹੜਾ ਸ਼ਿਫਟ ਕੀਤਾ ਤੇ ਸਾਰੀ ਰਾਤ ਜਿਹੜੀ ਤੁਸੀਂ ਇੱਥੇ ਝਾਕੀ ਹੈ, ਇਹ ਵਿਅਰਥ ਨਹੀਂ ਜਾਏਗੀ। ਇਹ ਤੁਹਾਨੂੰ ਕੰਪਿਊਟਰ ਅਧਿਆਪਕਾਂ ਨੂੰ ਤੇ ਫਾਇਦਾ ਦੇਏਗੀ ਦੇਏਗੀ, ਇਹਦੇ ਨਾਲ ਪੰਜਾਬ ਦੀ ਅਧਿਆਪਕਾਂ ਦੀ ਤੇ ਮੁਲਾਜ਼ਮਾਂ ਦੀ ਲਹਿਰ ਜਿਹੜੀ ਹੈ, ਉਹ ਵੀ ਹੋਰ ਪ੍ਰਚੰਡ ਹੋਏਗੀ। ਸਾਥੀਓ, ਬੜੇ ਚਿਰਾਂ ਬਾਅਦ, ਲੰਬੇ ਸਮਿਆਂ ਬਾਅਦ ਲੀਡਰਸ਼ਿਪ ਜਿਹੜੀ ਹੈ, ਉਹ ਲੋਕਾਂ ਦੇ ਵਿੱਚੋਂ ਨਿਖਰ ਕੇ ਜਿਹੜੀ ਸਾਹਮਣੇ ਆਇਆ ਕਰਦੀ ਹੈ।
ਆਗੂ ਜਿਹੜਾ ਏ, ਉਹ ਸਮਾਜ ਪੈਦਾ ਕਰਦਾ ਹੈ। ਆਗੂ ਲਹਿਰਾਂ ਚੋਂ ਪੈਦਾ ਹੁੰਦੇ ਆ। ਆਗੂ ਜਿਹੜੀ ਤੁਸੀਂ ਲੜਾਈ ਲੜਦੇ ਹੋ, ਉਹਦੇ ਵਿੱਚੋਂ ਹਾਣ ਪ੍ਰਵਾਨ ਚੜ੍ਹਦੇ ਆ। ਜਿਹੜੀ ਲੀਡਰਸ਼ਿਪ ਸੰਘਰਸ਼ਾਂ ਦੇ ਵਿੱਚ ਜੰਮੀ ਹੋਵੇ, ਸੰਘਰਸ਼ਾਂ ਦੇ ਵਿੱਚ ਵੱਡੀ ਹੋਵੇ ਤੇ ਜਿਹਨੂੰ ਲੋਕ ਆਪ ਮੁਹਾਰੇ ਕਹਿਣਾ ਸ਼ੁਰੂ ਕਰ ਦੇਣ ਕਿ ਆਗੂ ਹੋਣ ਤੇ ਇਦਾਂ ਦੇ ਹੋਣ, ਤੁਸੀਂ ਹੁਣ ਉਸ ਲੀਡਰਸ਼ਿਪ ਵਾਲੇ ਪਾਸੇ ਵੱਲ ਨੂੰ ਵਧੇ ਹੋਏ ਆ। ਇਸ ਕਰਕੇ ਤੁਹਾਡੀ ਜਿੱਤ ਜਿਹੜੀ ਹੈ, ਉਹ ਯਕੀਨੀ ਹੋਏਗੀ, ਕਿਉਂਕਿ ਕੋਈ ਵੀ ਉਹ ਲੜਾਈ ਦੁਨੀਆ ਦੇ ਵਿੱਚ ਕਦੀ ਹਾਰੀ ਨਹੀਂ ਹੈ ਜਿਹਨੂੰ ਸਹੀ ਲੀਡਰਸ਼ਿਪ ਤੇ ਸਹੀ ਲਾਈਨ ਮਿਲ ਜਾਵੇ। ਬਾਕੀ ਜਿਹੜੀ ਲਾਈਨ ਹੈਗੀ ਹੈ, ਉਹ ਸਾਡੀ ਸਭ ਦੀ ਸੇਧਤ ਮੇਰੇ ਖਿਆਲ 'ਚ ਹੋਣੀ ਚਾਹੀਦੀ ਹੈ ਸਾਮਰਾਜ ਦੀਆਂ ਨੀਤੀਆਂ ਦੇ ਖਿਲਾਫ, ਦੇਸ਼ੀ ਵਿਦੇਸ਼ੀ ਹਾਕਮਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਸਾਡੀ ਆਪਣੀ ਨੀਤੀ ਘੜਨ ਦੇ ਹੱਕ ਵਿੱਚ। ਜੇਕਰ ਅਸੀਂ ਇਸ ਕਿਸਮ ਦੀ ਕੋਈ ਮੂਵਮੈਂਟ ਖੜ੍ਹੀ ਕਰਦੇ ਹਾਂ, ਤਾਂ ਇਹਦਾ ਸਮੁੱਚੇ ਜਗਤ ਨੂੰ, ਅਧਿਆਪਕਾਂ ਨੂੰ, ਅਧਿਆਪਕਾਂ ਦੇ ਨਾਲ ਨਾਲ ਵਿਦਿਆਰਥੀਆਂ ਨੂੰ ਅਤੇ ਸਮਾਜ ਨੂੰ ਵੀ ਜਿਹੜਾ ਫਾਇਦਾ ਹੁੰਦਾ ਹੈ। ਸੋ ਅੱਜ DTF ਦੀ ਇੱਕ ਰੈਲੀ ਸੀ ਸੁਨਾਮ। ਉਸ ਰੈਲੀ ਦੇ ਵਿੱਚ ਅੱਜ ਚੰਗੀ ਗੱਲ ਇਹ ਹੈ ਕਿ ਆਪਣੀਆਂ ਮੰਗਾਂ ਦੇ ਨਾਲ ਨਾਲ ਜਿਹੜੀ ਨੀਤੀ ਹੈ, ਉਹ ਕੇਂਦਰ 'ਚ ਰਹੀ ਹੈ। DTF ਦੀ ਇਹੀ ਅਪਰੋਚ ਰਹੀ ਹਮੇਸ਼ਾ ਤੋਂ ਕਿ ਲੜਦੇ ਤੇ ਲੋਕ ਸਾਰੇ ਹੀ ਹੈਗੇ ਆ। ਲੜਦੇ ਜਿਨ੍ਹਾਂ ਨੇ ਹੱਥਾਂ 'ਚ ਸਰਕਾਰ ਦੇ ਰੂਪ ਦੇ ਵਿੱਚ ਵੀ ਝੰਡੇ ਫੜੇ ਹੋਣ, ਉਹ ਵੀ ਮੰਗਾਂ ਮਸਲਿਆਂ ਦੀਆਂ ਗੱਲਾਂ ਕਰੀ ਜਾਂਦੇ ਆ। ਨਖੇੜਾ ਲੰਬੇ ਘੋਲਾਂ 'ਚ ਹੁੰਦਾ ਹੈ, ਔਖੇ ਘੋਲਾਂ 'ਚ ਹੁੰਦਾ ਹੈ। ਉੱਥੇ ਫਿਰ ਜਿਹੜਾ ਹਲਕਾ ਮਾਲ ਹੋਵੇ, ਉਹ ਝੜ ਜਾਂਦਾ ਹੈ, ਜਿਹੜਾ ਮਜ਼ਬੂਤ ਹਿੱਸਾ ਹੋਵੇ, ਉਹ ਬਚਦਾ ਹੈ। ਸੋ ਜਿਹੜੇ ਤੁਹਾਡੇ ਇਹ ਤਿੱਖੇ ਸੰਘਰਸ਼ ਨੇ, ਜਿੱਥੇ ਤੁਹਾਨੂੰ ਉਹਨਾਂ ਨੇ ਬਚਾਉਣਾ ਹੈ, ਤੁਹਾਨੂੰ ਤਾਕਤ ਦੇਣੀ ਹੈ, ਉੱਥੇ ਤੁਹਾਡੀ ਦਰੁਸਤ ਲਾਈਨ ਨੇ ਲੋਕਾਂ ਨੂੰ ਤੁਹਾਡੇ ਪਿੱਛੇ ਲਾਮਬੰਦ ਕਰਨਾ ਹੈ। ਮਸਲਾ ਕੰਪਿਊਟਰ ਦੇ 6640 ਅਧਿਆਪਕਾਂ ਦਾ ਵੀ ਹੈ ਤੇ ਮਸਲਾ ਸਿੱਖਿਆ ਦੇ ਸਮੁੱਚੇ ਸਰੋਕਾਰਾਂ ਦਾ ਵੀ ਹੈ। ਜੇਕਰ ਕੰਪਿਊਟਰ ਅਧਿਆਪਕ ਅੱਜ ਇਸ 2024 ਦੇ ਵਿੱਚ ਤੇ 25 ਦੇ ਵਿੱਚ ਆਪਣੇ ਆਪ ਨੂੰ ਠੱਗੇ ਠੱਗੇ ਲੁੱਟੇ ਮਹਿਸੂਸ ਕਰਦੇ ਆ, ਤਾਂ ਤੁਹਾਡੇ ਤੋਂ ਜ਼ਿਆਦਾ ਵਧੇਰੇ ਲੁੱਟੇ ਹੋਏ ਜਿਹੜੇ ਆ, ਉਹ ਪੰਜਾਬ ਦੇ ਬੱਚੇ ਮਹਿਸੂਸ ਕਰਦੇ ਆ। ਬੱਚੇ ਜਿਨ੍ਹਾਂ ਨੂੰ ਕੰਪਿਊਟਰ ਅਧਿਆਪਕਾਂ ਦੀ ਤੇ ਹੋਰ ਅਧਿਆਪਕਾਂ ਦੀ ਲੋੜ ਹੈ। ਕੰਪਿਊਟਰ ਵਾਲਿਆਂ ਦੀ ਭਰਤੀ ਬੜੇ ਲੰਬੇ ਸਮੇਂ ਤੋਂ ਹੋਈ ਨਹੀਂ ਹੈ। ਕੰਪਿਊਟਰ ਦੀ ਭਰਤੀ ਵਧਣੀ ਚਾਹੀਦੀ ਸੀ। ਇਹ ਪੋਸਟਾਂ ਹੇਠਾਂ ਪ੍ਰਾਇਮਰੀ ਤੱਕ ਦਾ ਹਿੱਸਾ ਬਣਨੀਆਂ ਚਾਹੀਦੀਆਂ ਸੀਗੀਆਂ। ਕੁਝ ਅਧਿਆਪਕ ਉੱਥੇ ਵੀ ਜਾਂਦੇ, ਮਿਡਲ ਸਕੂਲਾਂ ਦੇ ਆਪਣੇ ਅਧਿਆਪਕ ਹੋਣ, ਹਾਈ ਸਕੂਲਾਂ ਦੇ ਆਪਣੇ ਅਧਿਆਪਕ ਹੋਣ। ਕੰਪਿਊਟਰ ਵਿਸ਼ਾ ਜਿਹੜਾ ਹੈ, ਜਿਹਨੂੰ ਇਹ ਤਿੰਨ ਪੀਰੀਅਡਾਂ ਤੱਕ ਜਾਂ ਚਾਰ ਪੀਰੀਅਡਾਂ ਤੱਕ ਸੀਮਤ ਕੀਤਾ ਹੋਇਆ ਹੈ, ਇਹ ਵਿਸ਼ਾ ਲੋਕਾਂ ਦੇ ਮਨ ਮਸਤਕ ਦਾ ਹਿੱਸਾ ਬਣੇ। ਇਹ ਵਿਸ਼ਾ ਸਾਡੀ ਸਮਾਜ ਦੀ ਤਰੱਕੀ ਦੇ ਨਾਲ ਕਿਵੇਂ ਜੁੜੇ, ਤੇ ਉਹਨੂੰ ਉਸ ਪੱਧਰ ਤੱਕ ਜੋੜਨ ਲਈ ਜਿਹੜੀ ਹੈ ਇੱਕ ਮੁਹਿੰਮ ਦੀ ਲੋੜ ਹੈ। ਜਿਹੜੀ ਮੁਹਿੰਮ ਜਿਹੜੀ ਹੈ, ਤੁਸੀਂ ਕੱਲ੍ਹ ਦੀ ਰੈਲੀ ਤੋਂ ਬਾਅਦ ਪੰਜਾਬ ਦੀਆਂ ਅਧਿਆਪਕ ਸਫਾਂ ਦੇ ਅੰਦਰ ਏਦਾਂ ਮਹਿਸੂਸ ਹੋਇਆ, ਪੰਜਾਬ ਦੇ ਮੁਲਾਜ਼ਮ ਧਿਰਾਂ ਨੂੰ ਏਦਾਂ ਮਹਿਸੂਸ ਹੋਇਆ ਹੈ ਬਈ ਪੰਜਾਬ ਦੇ ਵਿੱਚ ਇੱਕ ਨਵੀਂ ਲਹਿਰ ਜਿਹੜੀ ਹੈ ਉਹ ਅੰਗੜਾਈ ਲੈ ਰਹੀ ਹੈ ਤੇ ਇਸ ਲਹਿਰ ਦਾ ਜਿੱਤਣਾ ਜ਼ਰੂਰੀ ਹੈ। ਤੇ ਇਸ ਲਹਿਰ ਨੂੰ ਜਿੱਤਣ ਲਈ ਜਿੱਥੇ ਤੁਹਾਡੇ ਹੌਸਲੇ ਦੀ ਲੋੜ ਹੈ, ਤੁਹਾਡੀ ਸਪਸ਼ਟ ਨੀਤੀ ਦੀ ਲੋੜ ਹੈ, ਉੱਥੇ ਨਾਲ ਦੀ ਨਾਲ ਦੂਸਰੀਆਂ ਲਹਿਰਾਂ ਨੂੰ ਸਮਝ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਲਈ, ਉਹਨਾਂ ਲਈ ਹਾਂ ਦਾ ਨਾਅਰਾ ਮਾਰਨ ਲਈ ਉਹ ਵੀ ਲੋੜ ਹੈਗੀ ਹੈ। ਪਿਛਲੇ ਸਮਿਆਂ 'ਚ ਅਸੀਂ ਮਹਿਸੂਸ ਕੀਤਾ ਕਿ ਇੱਕ, ਦੋ, ਚਾਰ ਜਥੇਬੰਦੀਆਂ ਨੂੰ ਛੱਡ ਕੇ ਬਾਕੀ ਜਥੇਬੰਦੀਆਂ ਕੇਵਲ ਨਿੱਜ ਪ੍ਰਸਤ ਹੋ ਗਈਆਂ ਸੀ। ਉਹ ਨਿੱਜ ਪ੍ਰਸਤ ਹੋ ਕੇ ਉਹਨਾਂ ਨੇ ਨਾ ਤੇ ਆਪਣਾ ਹੀ ਫਾਇਦਾ ਕੀਤਾ ਤੇ ਨਾ ਉਹ ਸਮਾਜ ਦੇ ਨਾਲ ਜੁੜ ਹੀ ਪਾਏ। ਉਹ ਸਮਾਜ ਦੇ ਨਾਲੋਂ ਅਲਟੀਮੇਟਲੀ ਹੌਲੀ ਹੌਲੀ ਆਈਸੋਲੇਟ ਹੁੰਦੇ ਹੁੰਦੇ ਕੱਟੇ ਗਏ ਤੇ ਲੋਕੀ ਏਦਾਂ ਮਹਿਸੂਸ ਕਰਨ ਲੱਗ ਗਏ ਕਿ ਇਹ ਕੇਵਲ ਉਹ ਲੋਕ ਆ ਜਿਨ੍ਹਾਂ ਨੂੰ ਆਪਣੇ ਤੋਂ ਬਾਹਰ ਝਾਕਣ ਦੀ ਆਦਤ ਹੀ ਨਹੀਂ ਹੈਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਮਾਜ ਦੇ ਹਰ ਹਿੱਸੇ ਵੱਲ, ਹਰ ਤਬਕੇ ਵੱਲ ਦੇਖੀਏ, ਅਸੀਂ ਉਹਨਾਂ ਦੇ ਘੋਲਾਂ 'ਚ ਜਾਈਏ, ਉਹਨਾਂ ਦੇ ਘੋਲਾਂ ਦਾ ਹਿੱਸਾ ਬਣੀਏ। ਜੇ ਕਿਸਾਨ ਘੋਲ ਚੱਲਦਾ ਏ ਤੇ ਸਾਡੇ ਤੋਂ ਬਾਹਰਾ ਘੋਲ ਨਹੀਂ ਹੈ। ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਕਿਸਾਨ ਘੋਲ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦਈਏ। ਜੇਕਰ ਕੋਈ ਹੋਰ ਧਿਰ ਲੜ ਰਹੀ ਹੈ, ਅਸੀਂ ਉੱਥੇ ਵੀ ਜਾਈਏ। ਜੇਕਰ ਦੁਨੀਆ ਦੇ ਵਿੱਚ ਕਿਧਰੇ ਜ਼ਿਆਦਤੀ ਹੋ ਰਹੀ ਹੈ ਤਾਂ ਸਾਡਾ ਮਨ ਮਸਤਕ ਦਾ ਹਿੱਸਾ ਬਣੇ ਕਿ ਅਸੀਂ ਉਸ ਜ਼ਿਆਦਤੀ ਦੇ ਵਿਰੁੱਧ ਘੱਟੋ ਘੱਟ ਬੋਲਣਾ ਜ਼ਰੂਰ ਹੈਗਾ ਹੈ। ਉਹ ਜ਼ਿਆਦਤੀ ਚਾਹੇ ਯੂਕਰੇਨ ਦੇ ਵਿੱਚ ਹੋਵੇ, ਜਿਹੜਾ ਦੋ ਸਾਮਰਾਜੀ ਤਾਕਤਾਂ, ਇੱਕ ਪਾਸੇ ਰਸ਼ੀਆ ਤੇ ਇੱਕ ਪਾਸੇ ਅਮਰੀਕਾ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਨਾਟੋ ਦੇਸ਼ ਹੈਗੇ ਆ, ਉਹ ਲੜਾਈ ਅਸਲ 'ਚ ਅਮਰੀਕਾ ਤੇ ਰਸ਼ੀਆ ਦੀ ਹੈਗੀ ਹੈ ਤੇ ਲੜੀ ਯੂਕਰੇਨ ਦੀ ਧਰਤੀ ਤੇ ਜਾ ਰਹੀ ਹੈ। ਯੂਕਰੇਨ ਦੀ ਧਰਤੀ ਵਰਤੀ ਜਾ ਰਹੀ ਹੈ। ਯੂਕਰੇਨ ਦੇ ਲੋਕ, ਯੂਕਰੇਨ ਦੇ ਘਰ, ਯੂਕਰੇਨ ਦੇ ਸਕੂਲ ਤੇ ਉੱਥੋਂ ਦੇ ਹਸਪਤਾਲ ਉਹ ਬੰਬ ਸੁੱਟਣ ਲਈ ਵਰਤੇ ਜਾ ਰਹੇ ਆ, ਪਰ ਉਹ ਲੜਾਈ ਕਿਸੇ ਹੋਰ ਸਾਮਰਾਜੀ ਦੇਸ਼ਾਂ ਦੀ ਹੈਗੀ ਹੈ। ਏਦਾਂ ਹੀ ਫਲਸਤੀਨ ਦੇ ਉੱਤੇ ਇੱਕ ਬਹੁਤ ਵੱਡਾ ਹੱਲਾ ਵਿੱਢਿਆ ਹੋਇਆ ਹੈ। ਪਿਛਲੇ 14 ਮਹੀਨਿਆਂ 'ਚ ਫਲਸਤੀਨ ਦੇ ਵਿੱਚ 46,000 ਲੋਕ ਮਾਰੇ ਜਾ ਚੁੱਕੇ ਹੈ, ਜਿਹਦੇ ਵਿੱਚ 32,000 ਤੋਂ ਵਧੇਰੇ ਬੱਚੇ ਤੇ ਔਰਤਾਂ ਸ਼ਾਮਲ ਨੇ। ਉੱਥੋਂ ਦੇ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ, ਹਸਪੀਟਲ ਤੇ ਉਹਨਾਂ ਦੀਆਂ ਫੈਕਟਰੀਆਂ ਤੇ ਉਹਨਾਂ ਦੇ ਸਾਰੇ ਘਰ ਉਹ ਤਬਾਹ ਕੀਤੇ ਜਾ ਚੁੱਕੇ ਹੈ। ਉਹਨਾਂ ਨੂੰ ਉਹਨਾਂ ਦੇ ਆਪਣੇ ਦੇਸ਼ ਦੇ ਵਿੱਚ ਹੀ ਬੇਗਾਨਾ ਕਰ ਦਿੱਤਾ ਗਿਆ। ਪਹਿਲਾਂ ਕਿਹਾ ਬਈ ਤੁਸੀਂ ਸਾਊਥ ਗਾਜ਼ਾ ਚਲੇ ਜਾਓ, ਉਹ ਸਾਊਥ ਗਾਜ਼ਾ ਗਏ, ਫਿਰ ਕਹਿੰਦੇ ਇੱਥੇ ਨਹੀਂ, ਖਾਨ ਯੂਨਿਸ ਚਲੇ ਜਾਓ। ਫਿਰ ਉਹ ਖਾਨ ਯੂਨਿਸ ਚਲੇ ਗਏ, ਉਹਨਾਂ ਨੂੰ ਧੱਕ ਕੇ ਇਜਿਪਟ ਦੇ ਬਾਰਡਰ ਤੇ ਕਹਿੰਦੇ ਤੁਸੀਂ ਰਫਾ ਚਲੇ ਜਾਓ। ਉਹ ਰਫਾ ਚਲੇ ਗਏ, ਹੁਣ ਉੱਥੋਂ ਅੱਗੇ ਕਿੱਥੇ ਜਾਣ? ਪਰ ਉਹਨਾਂ ਦੀ ਹੋਣੀ ਜਿਹੜੀ ਹੈ ਉਹ ਰੁਕੀ ਨਹੀਂ ਹੈ, ਉਹਨਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਆ। ਸਾਡੀ ਮੂਵਮੈਂਟ ਦਾ ਪੱਧਰ ਮੈਂ ਸਮਝਦਾ ਕਿ ਘੱਟੋ ਘੱਟ ਇਹ ਜ਼ਰੂਰ ਹੋਣਾ ਚਾਹੀਦਾ ਹੈ, ਆਪਣੇ ਲਈ ਲੜੋ, ਆਪਣੀਆਂ ਅਧਿਕਾਰਾਂ ਦੀ ਰਾਖੀ ਡਟ ਕੇ ਕਰੋ, ਪਰ ਜੇਕਰ ਦੁਨੀਆ ਦੇ ਵਿੱਚ ਕਿਧਰੇ ਜ਼ਿਆਦਤੀ ਹੁੰਦੀ ਹੈ, ਉਹਦੇ ਲਈ ਹਾਂ ਦਾ ਨਾਅਰਾ ਜ਼ਰੂਰ ਮਾਰੋ, ਕਿਉਂਕਿ ਇਹਦੇ ਨਾਲ ਸਾਡੀ ਮਨੁੱਖਤਾ ਜੁੜੀ ਰਹਿੰਦੀ ਹੈ। ਜੇ ਅਸੀਂ ਹਾਂ ਦਾ ਨਾਅਰਾ ਮਾਰਾਂਗੇ, ਯੂਕਰੇਨ ਦੇ ਮਸਲੇ ਦੇ ਉੱਤੇ, ਫਲਸਤੀਨ ਦੇ ਮਸਲੇ ਦੇ ਉੱਤੇ ਜੇ ਅਸੀਂ ਅਮਰੀਕਨ ਸਾਮਰਾਜ ਦੇ ਖਿਲਾਫ ਬੋਲਦੇ ਹਾਂ ਤਾਂ ਉਹ ਸਾਮਰਾਜ ਕਮਜ਼ੋਰ ਹੁੰਦਾ ਹੈ। ਉਹੀ ਸਾਮਰਾਜ ਹੈ ਜਿਹਦੀਆਂ ਨੀਤੀਆਂ ਦੇ ਕਰਕੇ ਭਾਰਤ ਦੇ ਅੰਦਰ ਅਧਿਆਪਕ ਕੱਚੇ ਹੈ। ਉਹੀ ਸਾਮਰਾਜ ਹੈ ਜਿਹਦੀਆਂ ਨੀਤੀਆਂ ਦੇ ਕਰਕੇ ਸਾਡੇ ਬੱਚਿਆਂ ਦੀ ਸਿੱਖਿਆ ਖੋਹੀ ਗਈ ਹੈ, ਸਾਡਾ ਰੁਜ਼ਗਾਰ ਖੋਹਿਆ ਗਿਆ ਹੈ ਤੇ ਪੈਨਸ਼ਨ ਖੋਹੀ ਗਈ ਹੈ। ਸਮੱਸਿਆਵਾਂ ਰੁਕਣੀਆਂ ਨਹੀਂ ਹੈ। ਤੁਸੀਂ ਵਿਭਾਗ ਦੇ ਵਿੱਚ ਵੀ ਆ ਜਾਣਾ ਹੈਗਾ ਤੇ ਲਾਜ਼ਮੀ ਆਉਣਾ ਹੈ, ਲੜਨਾ ਹੈ, ਆਉਣਾ ਹੈ। ਹੋਰ ਸਰਕਾਰ ਜਾਵੇਗੀ ਕਿੱਥੇ? ਲੋਕਾਂ ਦੀ ਲੜਾਈ ਤਿੱਖੀ ਹੋਣੀ ਹੈ, ਸਰਕਾਰ ਕੋਲ ਕੋਈ ਰਸਤਾ ਹੀ ਨਹੀਂ ਬਚਣਾ। ਇਹਦੇ ਸਾਰੇ ਰਸਤੇ ਲੋਕਾਂ ਨੇ ਬੰਦ ਕਰ ਦੇਣੇ ਆ। ਇਸ ਕਰਕੇ ਪੱਕੇ ਵੀ ਹੋਣਾ ਹੈ, ਪਰ ਲੜਾਈ ਰੁਕਣੀ ਨਹੀਂ ਹੈ। ਉਹਦੇ ਵਿੱਚ ਜਾ ਕੇ ਫੇਰ ਲੜਾਈ ਕੰਟੀਨਿਊ ਰਹਿਣੀ ਹੈ। ਜਿਹੜੇ ਲੋਕ ਰੈਗੂਲਰ ਵਿਭਾਗ ਦੇ ਅੰਦਰ ਆਏ, ਉਹ ਵੀ ਲੜ ਰਹੇ ਆ। ਕੋਈ ਪੈਨਸ਼ਨ ਦੀ ਪ੍ਰਾਪਤੀ ਲਈ ਲੜ ਰਿਹਾ ਹੈ, ਕੋਈ 17/7/2020 ਤੋਂ ਬਾਅਦ ਦੇ ਸਕੇਲਾਂ ਦੀ ਪ੍ਰਾਪਤੀ ਲਈ ਲੜ ਰਿਹਾ ਹੈ ਤੇ ਵੱਖ-ਵੱਖ ਤਰ੍ਹਾਂ ਲੋਕ ਲੜਾਈ ਦੇ ਮੈਦਾਨ 'ਚ ਹੀ ਰਹਿੰਦੇ ਆ। ਸਮੱਸਿਆਵਾਂ ਘਟਦੀਆਂ ਨਹੀਂ ਹੈ, ਸਮੱਸਿਆਵਾਂ ਖਤਮ ਨਹੀਂ ਹੁੰਦੀਆਂ, ਸਮੱਸਿਆਵਾਂ ਆਪਣਾ ਰੂਪ ਬਦਲ ਲੈਂਦੀਆਂ ਹੈ, ਟਰਾਂਸਫਰਮੇਸ਼ਨ ਹੋ ਜਾਂਦੀ ਹੈ। ਇਸ ਕਰਕੇ ਇਹ ਲੜਾਈ ਵੱਡੀ ਹੈਗੀ ਹੈ ਤੇ ਇਸ ਲੜਾਈ ਨੂੰ ਤੁਸੀਂ ਜਿੱਦਾਂ ਲੜ ਰਹੇ ਹੋ, ਲਾਜ਼ਮੀ ਤੌਰ ਤੇ ਤੁਹਾਡੀ ਕੱਲ੍ਹ ਦੀ ਜਿਹੜੀ ਇੱਥੇ ਵਾਲਾ ਜਿਹੜਾ ਐਕਸ਼ਨ ਸੀਗਾ, ਇੱਥੇ ਦੀ ਰੈਲੀ, ਸਾਰਾ ਮੁਜ਼ਾਹਰਾ, ਤੁਹਾਡਾ ਸਾਰੀ ਰਾਤ ਇੱਥੇ ਬੈਠਣਾ ਤੇ ਤੁਹਾਡਾ ਅੱਜ ਵੀ ਇੱਥੇ ਕਾਇਮ ਰਹਿਣਾ, ਇਹ ਸਰਕਾਰ ਨੂੰ ਠੰਡਾ ਨਹੀਂ ਕੱਟ ਰਿਹਾ। ਭਗਵੰਤ ਮਾਨ ਦੀ ਸਰਕਾਰ ਦੇ ਕੋਲੋਂ ਤੁਹਾਡੀ ਇਸ ਗਰਮੀ ਦਾ ਸੇਕ ਝੱਲਿਆ ਨਹੀਂ ਜਾਣਾ। ਅਸੀਂ ਪਟਿਆਲੇ ਦੇ ਵਿੱਚ ਕਹਿੰਦੇ ਰਹੇ, ਉਹ ਪਟਿਆਲਾ ਇੰਨਾ ਮਘ ਗਿਆ ਸੀਗਾ ਕਿ ਕੈਪਟਨ ਅਮਰਿੰਦਰ ਦੇ ਪੈਰਾਂ ਕੋਲ ਉਸ ਗਰਮੀ ਦਾ ਸੇਕ ਝੱਲਿਆ ਨਹੀਂ ਸੀ ਗਿਆ ਤੇ ਕੈਪਟਨ ਅਮਰਿੰਦਰ ਨੂੰ ਲਾਂਭੇ ਕਰਨਾ ਪਿਆ ਸੀਗਾ। ਅੱਜ ਤੱਕ ਉਹ ਕੈਪਟਨ ਅਮਰਿੰਦਰ ਪੈਰਾਂ ਸਿਰ ਨਹੀਂ ਹੋ ਸਕਿਆ। ਉਸੇ ਤਰ੍ਹਾਂ ਉਹਨਾਂ ਸੰਘਰਸ਼ਾਂ ਦੇ ਝੰਬੇ ਹੋਏ ਮਨਪ੍ਰੀਤ ਬਾਦਲ ਹੋਣੀਂ ਅੱਜ ਆਪਣੀ ਜ਼ਮੀਨ ਤਲਾਸ਼ਦੇ ਫਿਰਦੇ ਆ। ਇਹਨਾਂ ਸਾਰੇ ਸੰਘਰਸ਼ਾਂ ਦੇ ਝੰਬੇ ਹੋਏ ਸੁਖਬੀਰ ਬਾਦਲ ਹੋਰੀਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਾਹਰ ਆਪਣੇ ਗਲ 'ਚ ਤਖਤੀ ਪਾ ਕੇ ਤੇ ਇੱਕ ਨਵੀਂ ਕਿਸਮ ਦਾ ਜਿਹੜਾ ਉੱਥੇ ਪਰਪੰਚ ਰਚ ਕੇ ਬੈਠੇ ਹੋਏ ਆ। ਇਸ ਕਰਕੇ ਇਹ ਜਿਹੜਾ ਸੇਕ ਲੋਕ ਲਾਉਂਦੇ ਆ ਨਾ, ਇਹ ਸੇਕ ਭਗਵੰਤ ਮਾਨ ਦੀ ਸਰਕਾਰ ਕੋਲੋਂ ਨਹੀਂ ਝੱਲਿਆ ਜਾਣਾ, ਕਿਉਂਕਿ ਇਹ ਅੱਜ ਤੱਕ ਦੀ ਚਾਹੇ ਸਭ ਤੋਂ ਵੱਡੀ ਸਰਕਾਰ ਹੈ ਜਿਹਦੇ ਕੋਲ 94 ਐਮਐਲਏ ਹੈ, ਪਰ ਨਾਲ ਦੀ ਨਾਲ ਇਹ ਅੱਜ ਤੱਕ ਦੀ ਸਭ ਤੋਂ ਹਲਕੀ ਸਰਕਾਰ ਵੀ ਹੈ, ਜਿਹਦੇ ਪੈਰ ਨਹੀਂ ਹੈਗੇ, ਜਿਹਦੇ ਕੋਲ ਕੋਈ ਸਪਸ਼ਟ ਪਾਲਿਸੀ ਨਹੀਂ ਹੈਗੀ, ਜਿਹੜੀ ਕੇਵਲ ਤੇ ਕੇਵਲ ਕਿਸੇ ਨਾ ਕਿਸੇ ਆਲੇ ਦੁਆਲੇ ਦੀ ਜਿਹੜੀ ਨਕਲ ਕਰਕੇ ਜਾਂ ਕਿਸੇ ਦੀ ਜਿਹੜੀ ਜ਼ਿਆਦਤੀ ਹੈ ਉਹਦਾ ਪ੍ਰਭਾਵ ਵਰਤ ਕੇ, ਉਹਦੇ ਉਲਟ ਕੋਈ ਫਨੋਮਨਾ ਕ੍ਰੀਏਟ ਕਰਕੇ ਇਹ ਲੋਕਾਂ ਦੀਆਂ ਵੋਟਾਂ ਹਥਿਆਉਣ ਵਾਲੀ ਸਰਕਾਰ ਹੈ। ਤੇ ਇਹ ਸਿਆਸਤ ਬਹੁਤ ਥੋੜ੍ਹ ਚਿਰੀ ਹੁੰਦੀ ਹੈ ਤੇ ਭਾਰਤ ਉਸ ਦੌਰ ਚੋਂ ਲੰਘ ਰਿਹਾ, ਵਿਸ਼ੇਸ਼ ਕਰਕੇ ਪੰਜਾਬ, ਜਿੱਥੇ ਸਰਕਾਰਾਂ ਆਉਂਦੀਆਂ ਐ, ਸਬਜ਼ ਬਾਗ ਵਿਖਾਉਂਦੀਆਂ ਐ ਤੇ ਲੋਕੀ ਉਹਨੂੰ ਨਕਾਰ ਦਿੰਦੇ ਆ, ਫਿਰ ਲੋਕ ਲੜਦੇ ਆ ਤੇ ਲੜ ਕੇ ਲੋਕ ਆਪਣੇ ਰਸਤੇ ਆਪ ਤਲਾਸ਼ ਰਹੇ ਆ। ਭਾਵ ਬੜੀ ਤੇਜ਼ੀ ਤੇਜ਼ੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਵੀ ਤੇ ਆਪਣੇ ਭਾਰਤ ਦੇ ਅੰਦਰ ਵੀ ਉਹ ਫਨੋਮਨਾ, ਉਹ ਵਰਤਾਰਾ ਵੱਧ ਰਿਹਾ ਹੈਗਾ ਹੈ। ਤੁਸੀਂ ਆਲਾ ਦੁਆਲਾ ਸਾਰਾ ਦੇਖ ਲਓ, ਅਰਬ ਸਪਰਿੰਗ ਦੇਖ ਲਓ, ਜਿਹੜੀ ਉੱਥੇ ਇਜਿਪਟ ਦੇ ਵਿੱਚ ਸ਼ੁਰੂ ਹੋਈ ਸੀ 2011 'ਚ। ਉਸ ਤੋਂ ਬਾਅਦ ਦੇ ਸਾਰੇ ਨਤੀਜੇ ਵੇਖੋ, ਪੂਰਾ ਦੱਖਣੀ ਏਸ਼ੀਆ ਵੇਖੋ, ਆਪਣੇ ਆਲੇ ਦੁਆਲੇ ਦੇ ਮੁਲਕ ਦੇਖੋ, ਸ੍ਰੀਲੰਕਾ 'ਚ ਕੀ ਬਣਿਆ, ਗੋਟਬਾਇਆ ਰਾਜਪਕਸੇ ਦਾ 2022 'ਚ ਕੀ ਬਣਿਆ, ਜਿਹੜਾ ਉੱਥੋਂ ਦਾ ਰਾਸ਼ਟਰਪਤੀ ਵੀ ਸੀ ਤੇ ਜਿਹਦਾ ਪਰਿਵਾਰ ਉੱਥੇ ਜਨਮਜਾਤ ਜੱਦੀ ਪੁਸ਼ਤੀ ਸਮਝਦਾ ਸੀ ਕਿ ਰਾਸ਼ਟਰਪਤੀ ਅਸੀਂ ਹੋਣਾ ਹੈ। ਮਹਿੰਦਰਾ ਰਾਜਪਕਸੇ ਦਾ ਭਰਾ ਸੀਗਾ, ਕੀ ਬਣਿਆ? ਤੁਸੀਂ ਹੁਣ ਅੱਗੇ ਆ ਜਾਓ, ਬੰਗਲਾਦੇਸ਼ 'ਚ ਕੀ ਬਣ ਰਿਹਾ ਹੈਗਾ, ਲਾਗੇ ਬੰਨੇ ਹੋਰ ਮੁਲਕਾਂ ਦੇ ਅੰਦਰ ਕੈਸੇ ਹਾਲਾਤ ਹੈ, ਤੇ ਭਾਰਤ ਦੇ ਵਿੱਚ ਵੀ ਹਾਲਾਤ ਉਹਦੇ ਨਾਲੋਂ ਭਿੰਨ ਨਹੀਂ ਹੈਗੇ। ਭਾਰਤ ਦੇ ਹਾਲਾਤ ਤੇਜ਼ੀ ਦੇ ਨਾਲ ਜਿਹੜੇ ਉਸ ਪਾਸੇ ਵੱਲ ਨੂੰ ਵਧ ਰਹੇ ਆ, ਲੋਕਾਂ ਦੀ ਬੇਚੈਨੀ ਵਧ ਰਹੀ ਹੈ। ਹਾਕਮਾਂ ਦਾ ਡੰਡਾ ਦੱਸਦਾ ਹੈ। ਹਾਕਮਾਂ ਵੱਲੋਂ ਲੋਕਾਂ ਨੂੰ ਧਰਮ ਦੇ ਨਾਂ ਤੇ ਲਾਮਬੰਦ ਕਰਨਾ, ਧਰਮ ਫਿਰਕਾ ਪ੍ਰਸਤੀ ਦੇ ਨਾਂ ਤੇ ਲੋਕਾਂ ਦੇ ਵਿੱਚ ਜ਼ਹਿਰ ਘੋਲਣੀ, ਇਹਦਾ ਮਤਲਬ ਹੈ ਉਹਨਾਂ ਕੋਲ ਲੋਕਾਂ ਨੂੰ ਰੋਕਣ ਦੇ ਬਾਕੀ ਤਰੀਕੇ ਜਿਹੜੇ ਹੌਲੀ ਹੌਲੀ ਫੇਲ ਹੋ ਰਹੇ ਆ ਤੇ ਉਹ ਇੱਕ ਲਾਸਟ ਵੱਡਾ ਤਰੀਕਾ ਵਰਤ ਰਹੇ ਆ ਕਿ ਲੋਕਾਂ ਨੂੰ ਫਿਰਕਾ ਪ੍ਰਸਤੀ ਦੀ ਜ਼ਹਿਰ 'ਚ ਡੁਬੋ ਦਿਓ ਤੇ ਇਹਨਾਂ ਨੂੰ ਇੱਕ ਦੂਜੇ ਦੇ ਵਿਰੁੱਧ ਖੜਾ ਕਰ ਦਿਓ। ਇਸੇ ਦੇ ਵਿੱਚੋਂ ਹੀ ਉਹ ਬੰਗਲਾਦੇਸ਼ ਦੇ 1.25 ਕਰੋੜ ਹਿੰਦੂਆਂ ਦੇ ਬਾਰੇ ਜਿਹੜੀ ਹੈ ਗਲਤ ਪ੍ਰਚਾਰ ਕਰਕੇ ਇੱਥੇ ਵੋਟਾਂ ਜਿੱਤਣੀਆਂ ਚਾਹੁੰਦੇ ਆ। ਭਾਵ ਕਿਸੇ ਨਾ ਕਿਸੇ ਤਰ੍ਹਾਂ ਇੱਥੋਂ ਦੀ ਰਾਜਗੱਦੀ ਬਚੀ ਰਵੇ, ਉਹਨਾਂ ਦੇ ਸਾਹਮਣੇ ਇੱਕੋ ਇੱਕ ਸਵਾਲ ਹੈਗਾ ਹੈ ਤੇ ਉਹਦੇ ਤੋਂ ਕੋਈ ਵੀ ਬਾਹਰਾ ਨਹੀਂ ਹੈ। ਨਾ ਅਕਾਲੀ ਉਹਦੇ ਤੋਂ ਬਾਹਰੇ ਸੀ, ਨਾ ਉਹਦੇ ਤੋਂ ਆਮ ਆਦਮੀ ਪਾਰਟੀ ਬਾਹਰੀ ਹੈ। ਇਹ ਬਸ ਉਹਨਾਂ ਨੂੰ ਹੀ ਫੋਲੋ ਕਰਦੇ ਹੈ ਵਿੰਗੇ ਟੇਢੇ ਰੂਪ ਦੇ ਵਿੱਚ। ਸੋ ਇਹਦੇ ਖਿਲਾਫ ਜਿਹੜਾ ਰੋਸ ਹੈ ਲੋਕਾਂ ਦਾ, ਉਹ ਲਗਾਤਾਰ ਵਧ ਰਿਹਾ। ਮੈਨੂੰ ਨਹੀਂ ਲੱਗਦਾ ਪੰਜਾਬ ਦੇ ਅੰਦਰ ਕੋਈ ਵੀ ਇੱਕ ਦਿਨ ਹੋਏਗਾ, 365 ਦਿਨ ਦਾ ਮਤਲਬ 365 ਦਿਨ ਧਰਨੇ, ਮੁਜ਼ਾਹਰੇ, ਰੈਲੀਆਂ, ਮਾਰਚ, ਹਰ ਕੋਨਾ, ਕਿਸੇ ਨਾ ਕਿਸੇ ਕੋਨੇ 'ਚ ਰੋਜ਼ ਰੈਲੀ ਹੋ ਰਹੀ ਹੈ, ਰੋਜ਼ ਮੁਜ਼ਾਹਰਾ ਹੋ ਰਿਹਾ ਹੈ। ਤੇ ਇਹ ਸਿਲਸਿਲਾ ਪਿਛਲੇ 4-5 ਸਾਲ ਤੋਂ ਲਗਾਤਾਰ ਦਿਨ ਪ੍ਰਤੀ ਦਿਨ ਪਹਿਲੇ ਦਿਨ ਦੇ ਨਾਲੋਂ ਜ਼ਿਆਦਾ ਵੱਡਾ ਹੋ ਜਾਂਦਾ ਹੈ। ਇਸ ਕਰਕੇ ਲੋਕਾਂ ਦੇ ਅੰਦਰ ਬੇਚੈਨੀ ਵਧ ਰਹੀ ਹੈ, ਲੋਕਾਂ 'ਚ ਲੜਨ ਦੀ ਭਾਵਨਾ ਜਿਹੜੀ ਹੈ ਤੇਜ਼ ਤੇ ਤਿੱਖੀ ਹੋ ਰਹੀ ਹੈ। ਲੋਕ ਤਿੱਖੇ ਸੰਘਰਸ਼ ਕਰ ਰਹੇ ਆ। ਹਾਕਮਾਂ ਦੇ ਸਾਰੇ ਰਸਤੇ ਲੋਕਾਂ ਨੇ ਬੰਦ ਕਰ ਦੇਣੇ ਆ ਤੇ ਤੁਸੀਂ ਉਹਦੇ ਵਿੱਚ ਕੰਪਿਊਟਰ ਅਧਿਆਪਕਾਂ ਨੇ ਜਿਹੜਾ ਮੋੜਾ ਕੱਟਿਆ ਹੈ, ਵਿਸ਼ੇਸ਼ ਕਰਕੇ ਪਿਛਲੇ 106 ਦਿਨਾਂ ਤੋਂ, ਇਹ ਮੋੜਾ ਬੜਾ ਸ਼ੁਭ ਸੰਕੇਤ ਹੈਗਾ ਹੈ ਪੂਰੀ ਪੰਜਾਬ ਦੀ ਕੰਪਿਊਟਰ ਅਧਿਆਪਕਾਂ ਲਈ ਨਹੀਂ, ਪੰਜਾਬ ਦੀ ਸਮੁੱਚੀ ਅਧਿਆਪਕ ਲਹਿਰ ਲਈ, ਮੁਲਾਜ਼ਮ ਲਹਿਰ ਲਈ। ਤੁਸੀਂ ਇੱਕ ਜਿਹੜਾ ਹੈ ਨਾ ਚਾਨਣ ਮੁਨਾਰਾ ਬਣ ਕੇ ਆ ਰਹੇ ਹੋ ਕਿ ਲਹਿਰ ਜ਼ਰੂਰੀ ਨਹੀਂ ਹੈਗੀ ਵੀ ਲਹਿਰ ਦੀ ਅਗਵਾਈ ਜਿਹੜੀ ਹੈ ਕੁਝ ਵਿਸ਼ੇਸ਼ ਕਿਸਮ ਦੇ ਲੋਕ ਹੀ ਕਰਦੇ ਹੁੰਦੇ ਆ। ਲਹਿਰਾਂ ਕਈ ਵਾਰ ਆਪ ਮੁਹਾਰਤਾ ਦੇ ਵਿੱਚੋਂ ਵੱਡੀਆਂ ਵੀ ਹੋ ਜਾਂਦੀਆਂ ਹੈ ਤੇ ਆਪ ਮੁਹਾਰਤਾ ਦੇ ਵਿੱਚੋਂ ਨਵੇਂ ਨਵੇਂ ਆਗੂ ਜਿਹੜੇ ਹੈ ਉਹ ਲੋਕਾਂ ਦੇ ਪ੍ਰਵਾਨ ਵੀ ਚੜ੍ਹਦੇ ਆ ਤੇ ਲੋਕ ਉਹਨਾਂ ਨੂੰ ਗਲੇ ਲਾਉਂਦੇ ਆ। ਤੁਹਾਡੀ ਕੱਲ੍ਹ ਦੀ ਰੈਲੀ ਨੇ, ਕੱਲ੍ਹ ਦੇ ਮੁਜ਼ਾਹਰੇ ਨੇ, ਰਾਤ ਸਾਰੀ ਦੇ ਇੱਥੇ ਦੇ ਐਕਸ਼ਨ ਨੇ ਤੇ ਲਗਾਤਾਰ ਇੱਥੇ ਟਿਕੇ ਰਹਿਣ ਨੇ ਇਹ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ ਪੰਜਾਬ ਦੇ ਵਿੱਚ ਤੁਹਾਡੀ ਜਿਹੜੀ ਜਥੇਬੰਦੀ ਦੇ ਰਾਹੀਂ, ਤੁਹਾਡੀ ਇਸ ਸੰਘਰਸ਼ ਕਮੇਟੀ ਦੇ ਰਾਹੀਂ ਜਿਹੜਾ ਤੁਸੀਂ ਮੋਰਚਾ ਲਾ ਕੇ ਬੈਠੇ ਹੋ, ਇਹ ਮੋਰਚਾ ਅਸੀਂ ਚਾਹੁੰਦੇ ਹਾਂ ਕਿ ਮੋਰਚਾ ਜਿੱਤਿਆ ਜਾਵੇ। ਇਹਦੇ ਲਈ ਪੰਜਾਬ ਦੀਆਂ ਸਾਰੀਆਂ ਅਧਿਆਪਕ ਜਥੇਬੰਦੀਆਂ ਨੂੰ, ਪੰਜਾਬ ਦੀ ਸਾਰੀ ਮੁਲਾਜ਼ਮ ਲਹਿਰ ਨੂੰ ਤੁਹਾਡੇ ਨਾਲ ਇਹ ਸਮਾਂ ਆ ਗਿਆ ਕਿ ਹੁਣ ਤੁਹਾਡੇ ਨਾਲ ਖੜਨ ਦੀ ਲੋੜ ਹੈਗੀ ਹੈ, ਤੁਹਾਡੇ ਨਾਲ ਚੱਲਣ ਦੀ ਲੋੜ ਹੈਗੀ ਆ। ਇਹ ਸਮਝ ਕੇ ਨਹੀਂ ਕਿ ਕੰਪਿਊਟਰ ਵਾਲੇ ਸਾਥੀ ਕੱਲ੍ਹ ਨੂੰ ਪੱਕੇ ਹੋਣ ਤੋਂ ਬਾਅਦ ਕਿਹੜੀ ਜਥੇਬੰਦੀ ਦਾ ਹਿੱਸਾ ਬਣਦੇ ਜਾਂ ਨਹੀਂ ਬਣਦੇ, ਇਹ ਇੱਕ ਅਲੱਗਾ ਕੁਐਸਚਨ ਹੈਗਾ ਹੈ। ਇਸ ਤੋਂ ਇਲਾਵਾ ਲੋੜ ਹੈਗੀ ਹੈ ਕਿ ਜੇਕਰ ਪੰਜਾਬ ਦੀ ਤੁਹਾਡੀ ਲਹਿਰ ਜਿੱਤੀ ਜਾਂਦੀ ਹੈ ਤਾਂ ਬਹੁਤ ਸਾਰੀਆਂ ਲਹਿਰਾਂ ਹੋਰ ਜਿੱਤਣ ਦੀ ਸੰਭਾਵਨਾ ਪਿੱਛੇ ਪਈ ਰਹੇਗੀ। ਜੇਕਰ ਤੁਹਾਡੀ ਲਹਿਰ ਜਿਹੜੀ ਹੈ ਉਹ ਅੱਧ ਵਿਚਾਲੇ ਜਾਂਦੀ ਹੈ ਤਾਂ ਇਹ ਪੰਜਾਬ ਦੀ ਸਮੁੱਚੀ ਮੁਲਾਜ਼ਮ ਲਹਿਰ ਲਈ ਖਤਰੇ ਦੀ ਘੰਟੀ ਹੋਏਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ DTF ਵਾਲੇ ਸਾਥੀ ਵਿਕਰਮ ਦੇਵ ਹੋਰੀਂ ਲਗਾਤਾਰ ਤੁਹਾਡੇ ਨਾਲ ਨੇ, ਸਾਰੀ DTF ਤੁਹਾਡੇ ਨਾਲ ਹੈਗੀ ਹੈ। ਉਹਨਾਂ ਵੱਲੋਂ ਵਿਸ਼ਵਾਸ ਦੇਣ ਦੀ ਮੈਨੂੰ ਕੋਈ ਵੱਖਰੀ ਲੋੜ ਨਹੀਂ ਹੈਗੀ, ਕਿਉਂਕਿ ਉਹ ਤੁਹਾਡੇ ਨਾਲ ਹੈ, ਉਹ ਸਾਥੀ ਤੁਹਾਡੇ ਹੈਗੇ ਆ। ਬਈ ਇਹ ਜ਼ਰੂਰੀ ਹੈ ਕਿ ਤੁਹਾਡੀ ਲਹਿਰ ਦੇ ਅੰਗ ਸੰਗ ਜਿਹੜਾ ਹੈ ਸਭ ਨੂੰ ਖੜਨਾ ਚਾਹੀਦਾ ਹੈ, ਸਾਰੀਆਂ ਧਿਰਾਂ ਨੂੰ, ਚਾਹੇ ਉਹ ਅਧਿਆਪਕਾਂ ਦੀਆਂ ਹੋਣ, ਚਾਹੇ ਮੁਲਾਜ਼ਮਾਂ ਦੀਆਂ ਹੋਣ ਜਾਂ ਕੋਈ ਵੀ ਹੋਰ ਹੋਣ। ਤੇ ਤੁਸੀਂ ਨਿਖੇੜਾ ਕਰਦੇ ਜਾਓਗੇ, ਆਪਣੇ ਆਪ ਇੱਥੇ ਤੈਅ ਹੁੰਦਾ ਜਾਣਾ ਹੈ ਕਿਹੜੇ ਲੋਕ ਕਿਵੇਂ, ਕਿੱਦਾਂ, ਕਿਹੜੀ ਧਿਰ, ਕਿਹੜੀ ਸਮਝ ਤੁਹਾਡੇ ਨਾਲ ਨਿਰਸਵਾਰਥ ਹੋ ਕੇ ਚੱਲਦੀ ਹੈ ਤੇ ਜਿੱਤ ਜਿਹੜੀ ਹੈ ਲਾਜ਼ਮੀ ਹੈ। ਤੁਹਾਡੇ ਨਾਲ ਆ। ਤੁਹਾਡੇ ਇਸ ਸੰਘਰਸ਼ ਦਾ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਪੂਰਨ ਰੂਪ ਦੇ ਵਿੱਚ ਸਹਿਯੋਗ ਕਰਦਾ ਹੋਇਆ ਇਹ ਆਸ ਕਰਦਾ ਕਿ ਤੁਸੀਂ ਸਰਕਾਰ ਨੂੰ ਚਿੱਤ ਕਰਕੇ ਫਿਰ ਜਿਹੜਾ ਵਾਪਸ ਦਮ ਲਓਗੇ, ਓਨਾ ਸਮਾਂ ਤੁਸੀਂ ਜਿਹੜਾ ਲੱਗੇ ਰਹੋਗੇ ਤੇ ਤੁਹਾਡੇ ਇਹਨਾਂ ਕਦਮਾਂ ਨੂੰ ਜਿਹੜਾ ਪੂਰੀ ਪੰਜਾਬ ਦੀ ਮੁਲਾਜ਼ਮ ਲਹਿਰ ਜਿਹੜੀ ਹੈ ਸ਼ੁਭ ਕਦਮਾਂ ਵਜੋਂ ਜਿਹੜੀ ਵੇਖ ਰਹੀ ਹੈ। ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।